ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Good morning. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਬਹੁਤ ਦਿਨਾਂ ਬਾਅਦ ਮੈਂ ਸਵੇਰੇ ਸਵੇਰੇ ਵਲੌਗ ਸ਼ੁਰੂ ਕਰਨ ਲੱਗਿਆ। ਵੈਸੇ ਮੈਂ ਡੇਲੀ ਆਉਣਾ ਸੈਰ ਕਰਨ, ਬਸ ਵਲੌਗ ਮੈਂ ਐਸੇ ਨਹੀਂ ਸ਼ੁਰੂ ਕਰਦਾ ਇਸ ਵੇਲੇ ਕਿਉਂਕਿ ਮੈਂ ਵੈਸੇ ਹੀ ਵੈਸੇ ਨਹੀਂ ਕਰੀਦਾ। ਤੇ ਆਹ ਦੇਖੋ, ਕੀੜੇ ਵੀ ਨਿਕਲੇ ਹੋਏ ਆ ਲਾਈਨ ਬਣਾ ਕੇ ਕਿਵੇਂ ਭੋਜਨ ਦੀ ਭਾਲ ਵਿੱਚ, ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਤੇ ਤੁਸੀਂ ਮੌਸਮ ਦੇਖੋ, ਕਿਆ ਬਾਤ ਹੈ ਯਾਰ। ਆਹ ਜਿਹੜਾ ਪੰਜਾਬ ਦਾ ਮੌਸਮ ਹੈ, ਸਿਰਾ ਹੀ ਹੈ। ਹੁਣ ਮੱਠੀ ਮੱਠੀ ਠੰਡ ਹੈ, ਤਰੇਲ ਧੁੰਦ ਜੀ ਹੈ ਤੇ ਗੱਲਾਂ ਬਾਤਾਂ ਕੁਛ ਹੋਰ ਹੀ ਹੈ, ਨਜ਼ਾਰਾ ਹੀ ਬਣਿਆ ਪਿਆ। ਇਹ ਦਿਨ ਨਾ ਜਿਹੜੇ ਦੀਵਾਲੀ ਦੇ ਨੇੜੇ, ਦੁਸਹਿਰੇ ਦੇ ਨੇੜੇ ਆਉਂਦੇ ਆ, ਇਹ ਆਉਂਦੇ ਆ ਸਿਰਾ ਫਿਰ ਘੈਂਟ ਜੇ ਦਿਨ। ਵੀ ਹੁਣ ਗਰਮੀ ਵੀ ਹੁੰਦੀ ਆ ਥੋੜੀ ਥੋੜੀ, ਠੰਡ ਵੀ ਹੁੰਦੀ ਆ, ਮਤਲਬ ਵੀ ਛਾਵੇਂ ਬਹਿ ਜਾਈਏ ਤਾਂ ਵਧੀਆ ਮੌਸਮ ਲੱਗਦਾ, ਠੰਡਾ ਠੰਡਾ ਜਿਹਾ, ਦਿਨੇ ਵੀ ਦੁਪਹਿਰੇ ਵੀ ਹਨਾ। ਤੇ ਉੱਦਾਂ ਮਾੜੀ ਮਾੜੀ ਗਰਮੀ ਵੀ ਹੁੰਦੀ ਆ, ਤੇ ਪਰ ਸਵੇਰੇ ਸਵੇਰੇ ਆ ਨਜ਼ਾਰਾ ਹੁੰਦਾ। ਅੱਜ ਹੀ ਹੋਇਆ ਇਹ, ਅੱਗੇ ਤਾਂ ਨਹੀਂ ਹੁੰਦਾ। ਐ ਧੁੰਦ ਜੀ ਦੀਂਦੀ ਆ ਥੋੜੀ ਥੋੜੀ, ਤਰੇਲ ਜੀ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਵੇਖਦੇ ਅੱਜ ਕੀ ਬਣਦਾ ਜੁੜਦਾ। ਵੈਸੇ ਅੱਜ ਆਪਾਂ ਜੋਤ ਦੇ ਟਾਂਕੇ ਕਟਵਾਉਣ ਜਾਣਾ ਆ ਤੇ ਬਾਕੀ ਹੋਰ ਕੀ ਬਣਦਾ ਜੁੜਦਾ ਇਹ ਪਤਾ ਲੱਗੂਗਾ ਅੱਜ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਹੈਗਾ ਐਤਵਾਰ, ਤੇ ਅੱਜ ਆਪਾਂ ਜਾਣਾ ਆ ਜੋਤ ਦੇ ਟੀਕੇ ਕਟਵਾ, ਜੋਤ ਦੇ ਟਾਂਕੇ ਕਟਵਾਉਣ, ਕਿਉਂਕਿ ਅੱਜ ਹੋ ਚੁੱਕੇ ਆ ਜੋਤ ਨੂੰ ਪੰਦਰਾਂ ਦਿਨ ਪਲੱਸ, ਤੇ ਅੱਜ ਦੇ ਦਿਨ ਟਾਂਕੇ ਕੱਟਣੇ ਸੀ, ਡਾਕਟਰ ਸਾਹਿਬ ਨੇ ਕਿਹਾ ਸੀਗਾ। ਤੇ ਬਾਕੀ ਗੱਡੀ ਸਟਾਰਟ ਆ, ਤੇ ਇੱਕ ਆਪਾਂ ਜਾਣਾ ਵੱਡੀ ਭੈਣ ਕੇ ਕਰਨਾ ਭੈਣ ਹੋਣਾ ਨੇ ਟਾਂਕੇ ਕਟਵਾ ਕੇ ਬਠਿੰਡੇ, ਤੇ ਇੱਕ ਦੋ ਜਿਹੜੇ ਛੋਟੇ ਮੋਟੇ ਕੰਮ ਆ ਉਹ ਕਰਕੇ ਤੇ ਫੇਰ ਆਪਾਂ ਜਿਹੜਾ ਆ ਜਾਵਾਂਗੇ।
ਸਿਆਲਾਂ ਦੇ ਕੱਪੜੇ ਬਣਾ ਕੇ ਦੇਣੇ ਆ ਮੰਮੀ ਤੇ ਪਾਪੇ ਨੂੰ।
ਹਾਂ, ਮੰਮੀ ਹੋਰਾਂ ਨੂੰ ਸਿਆਲਾਂ ਦੇ ਕੱਪੜੇ ਬਣਾ ਕੇ ਦੇਣੇ ਆ।
ਆਏ ਸਾਲ ਮੈਂ ਆਏ ਸਾਲ ਤੇ ਆਏ ਗਰਮੀਆਂ।
ਦੀਵਾਲੀ ਤੇ।
ਸੱਚ ਉਹ ਦੋ ਸੂਟ ਵੀ ਚੱਕ ਕੇ ਲਿਆਉਣੇ ਆ, ਮੰਮੀ ਨੂੰ ਚੁੰਨੀਆਂ ਲਿਆ ਕੇ ਦੇਣੀਆਂ ਸੂਤੀ।
ਚਲੋ, ਤੇ ਦੀਵਾਲੀ ਤੇ ਅਸਲ ਦੇ ਵਿੱਚ ਹੁੰਦਾ ਹੈ ਸਾਰਿਆਂ ਦੇ ਹਨਾ, ਘਰ ਦੇ ਵਿੱਚ ਪਾਉਂਦੇ ਆ ਲੀੜੇ, ਤੇ ਉਹ ਚੱਕਰ ਦੇ ਹਿਸਾਬ ਨਾਲ ਵੀ ਜੋਤ ਫਿਰ ਬਣਾ ਦਿੰਦੀ ਹੁੰਦੀ ਆ ਆਪ ਦੀ ਯਾਦ, ਆਪ ਹੀ ਯਾਦ ਕਰਕੇ, ਠੀਕ ਹੈ, ਪਾਪੇ ਨੂੰ, ਮੰਮੀ ਨੂੰ। ਮੰਮੀ, ਤੇਰੇ ਸੂਟ ਕਿੱਥੇ ਆ? ਉਹ ਚੁੰਨੀਆਂ ਲਿਆ ਕੇ ਦੇਈਏ ਲਿਆ ਤੈਨੂੰ।
ਹੈਂ?
ਤੇਰੇ ਸੂਟ ਕਿੱਥੇ ਆ ਉਹ?
ਉਹ ਉਹ ਤਾਂ ਅਲਮਾਰੀ 'ਚ ਹੀ ਪਏ ਆ ਉੱਥੇ ਲਿਫਾਫੇ 'ਚ।
ਹੂੰ ਲਿਆ ਦੇ ਫਿਰ।
ਮਿਲੋ ਮਿਲੋ ਸਾਡੇ ਵੱਡੇ ਬਾਈ ਜੀ ਨੂੰ। ਕਹਿੰਦੇ ਬੋਲਦੇ ਘੱਟ ਆ।
ਕੌਣ ਕਹਿੰਦਾ?
ਕਹਿੰਦੇ ਬੋਲਦੇ ਘੱਟ ਆ ਸਾਡੇ ਵੱਡੇ ਪ੍ਰਾਹੁਣਾ ਸਾਹਿਬ।
ਉਹ ਹੁਣ ਮੈਂ ਸਿੱਖ ਲਿਆ ਬੋਲਣਾ।
ਨਹੀਂ ਨਹੀਂ, ਬੋਲਦੇ ਤਾਂ ਪਹਿਲਾਂ ਵੀ ਸੀ, ਥੋੜਾ ਸ਼ਾਈ ਫੀਲ ਕਰਦੇ ਸੀ, ਕੈਮਰੇ ਤੋਂ ਸ਼ਾਈ ਫੀਲ ਕਰਦੇ ਸੀ, ਹਨਾ।
ਆਫ ਕੈਮਰਾ ਦਿਖਾਉਂਗੀ ਜਦੋਂ ਨਾ ਪਤਾ ਹੋਇਆ ਵੀ ਵਲੌਗ ਬਣਦਾ ਆ, ਫੇਰ ਦਿਖਾਉਂਗੀ ਵੱਡੇ ਬਾਈ ਜੀ। ਆ ਤਾਂ ਤੁਸੀਂ ਜਾਣਦੇ ਇਹਨਾਂ ਨੂੰ ਤਾਂ ਕੀ ਕਹਿੰਦੇ ਨੇ ਇੰਟਰੋਡਕਸ਼ਨ ਦੀ, ਇਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ।
ਲੋੜ ਨਹੀਂ, ਹਾਂ, ਮੁਹਤਾਜ ਨਹੀਂ ਹੈਗੇ ਤਾਜ ਸਾਹਿਬ।
ਤਾਜ ਨਾਗਰਾ, ਤਾਜ ਸਾਹਿਬ ਕਿਸੇ ਦੇ ਮੁਹਤਾਜ ਨਹੀਂ ਹੈਗੇ ਹਾਂ ਇੰਟਰੋਡਕਸ਼ਨ ਦੇ, ਹਨਾ। ਅੱਜ ਅਸੀਂ ਆਏ ਸੀ ਵੱਡੇ ਦੀਦੀ ਹੁਣਾਂ ਦੇ ਘਰੇ। ਸਾਡੂ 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 ਇਕੱਠੇ ਹੋਏ ਅੱਜ।
ਕਈ ਲੋਕਾਂ ਦੇ ਅੰਦਰ ਕੁਰਬਲ ਕੁਰਬਲ ਜੀ ਹੋ ਰਹੀ ਹੈ। ਹੈ ਭਾਜੀ,
ਹੂੰ
ਇਹ ਮੈਨੂੰ ਟਾਰਗੇਟ ਕਰ ਰਹੇ ਆ,
ਬਾਬਾ ਟਾਈਮ ਇੱਥੇ ਬੈਠ ਕੇ ਕਈ ਲੋਕ ਬਹੁਤ ਕੋਸ਼ਿਸ਼ਾਂ ਕਰਕੇ ਹਟੇ ਨੇ
ਇਹ ਮੈਨੂੰ ਟਾਰਗੇਟ ਕਰ ਰਹੇ ਆ।
ਕਿਸੇ ਹਿਸਾਬ ਨਾਲ ਕੀ
ਕਿਸੇ ਹਿਸਾਬ ਨਾਲ ਵੀ ਇਹਨਾਂ ਦੇ ਵਿੱਚ
ਕਲੇਸ਼ ਪਵਾਇਆ ਜਾਵੇ।
ਕਲੇਸ਼ ਪਵਾਇਆ ਜਾਵੇ, ਕੁਛ ਕਰਿਆ ਜਾਵੇ।
ਫਿਰ ਮੈਂ ਵਿਚੋਲਗੀ ਕਰਾਂ।
ਫਿਰ ਮੈਂ ਆਪ ਤੋਂ ਸੁਲ੍ਹਾ ਕਰਾਵਾਂ।
ਵਿਚੋਲ ਵਿਚੋਲਗੀ ਵਿਚੋਲਗੀ ਤਾਂ ਫਿਰ ਮੈਨੂੰ ਕਰਨੀ ਪੈਂਦੀ ਆ ਬਾਈ ਜੀ। ਨਹੀਂ ਬਾਈ, ਸਹੀ ਇਲਜ਼ਾਮ ਸਹੀ ਹੈ।
ਸਹੀ ਹੈ। ਨਹੀਂ ਨਹੀਂ ਸਹੀ ਨਹੀਂ, ਨਹੀਂ ਸਹੀ, ਇਲਜ਼ਾਮ ਨਹੀਂ ਸਹੀ।
ਨਹੀਂ
ਇਹ ਆਪਾਂ ਕੀ ਘਾਸੀ ਖੇਡੀ ਹੈ।
ਹਾਂ
ਹਾਂ, ਇਲਜ਼ਾਮ ਨਹੀਂ ਹੈਗਾ।
ਇਹ ਤਾਂ ਹੁਣ ਦੇਖੋ ਪ੍ਰੈਸ਼ਰ ਚ ਕਹਿ ਰਿਹਾ
ਬਾਈ, ਪ੍ਰੈਸ਼ਰ ਚ ਕਹਿ ਰਹੇ ਆ।
ਨਾ ਨਾ, ਕੋਈ ਪ੍ਰੈਸ਼ਰ ਨਹੀਂ ਹੈਗਾ।
ਹਾਂ,
ਇਹ ਤਾਂ ਕੱਲੀ ਕੱਲੀ ਬਾਣਾ ਦਾ।
ਜੋਤ ਨੇ ਵਿਚੋਲਗੀ ਕੀਤੀ ਤਾਂ ਸਾਰੇ ਇਕੱਠੇ ਆ। ਹੋਰ ਕੀ ਕਹਿ ਸਕਦੇ ਆ ਸ਼ਾਨ ਚ ਆਪਾਂ?
ਸ਼ਾਨ ਚ ਦੋ ਸ਼ਬਦ ਕਹਿ ਸਕਦੇ ਆ, ਜੋ ਦਿਲ ਚ ਉਹ ਕਹਿ ਸਕਦੇ ਆ।
ਨਾਗਰਾ ਸਾਹਿਬ ਬੋਲਣਗੇ, ਨਾਗਰਾ ਸਾਹਿਬ ਬੋਲੇ।
ਇਹ ਨਹੀਂ ਬੋਲਦੇ ਮੇਰੀ ਸ਼ਾਨ ਚ। ਇਹ ਫਿਰ ਥੋੜਾ ਇਹ ਦੂਜਾ ਦੂਸਰੇ ਰਿਸ਼ਤੇ ਨੂੰ ਘੱਟ ਮੰਨਦੇ ਆ, ਭੈਣ ਭਾਈ ਵਾਲਾ ਰਿਸ਼ਤਾ ਹੋ ਜਾਂਦਾ ਫਿਰ ਇੱਧਰ।
ਬੋਲ ਬੋਲਣਾ ਤਾਂ ਸ਼ਾਨ ਚ ਹੈ ਨਾ ਫਿਰ।
ਇਹ ਸਾਡੀ ਕੁੜੀ ਅੱਜ ਤੋਂ ਪਿੱਤਾ ਲੈਸ ਕੁੜੀ।
ਉਹ ਤਾਂ ਹੈਗਾ ਪਿੱਤਾ ਲੈਸ ਲੇਡੀ, ਉਹ ਤਾਂ ਹੈਗੀ ਆ।
ਇਹ ਪੈਲਸ ਲੇਡੀ ਉਹ ਤਾਂ ਚਲੋ ਹੈਗੀ, ਉਹ ਤਾਂ
ਨਹੀਂ, ਸਾਡਾ ਪਰਿਵਾਰ ਇਕੱਠਾ ਆ ਸਾਰਿਆਂ ਦੀ ਬਦੌਲਤ, ਸਾਰਿਆਂ ਦੀ ਥੋੜੀ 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 ਕੀ ਕਹਿੰਦੇ ਹੁੰਦੇ ਆ ਵੀ ਸਾਰਿਆਂ ਦਾ ਯੋਗਦਾਨ ਆ। ਜੇ ਹੈ ਅੱਜ ਜੇ ਅਸੀਂ ਸਾਰੇ ਇਕੱਠੇ ਆ ਤਾਂ
ਤੇਰਾ ਜ਼ਿਆਦਾ, ਤੇਰਾ ਜ਼ਿਆਦਾ ਜੋਤ ਦਾ ਯੋਗਦਾਨ ਜ਼ਿਆਦਾ। ਵੈਸੇ ਜਿਹੜੇ ਜਿਹੜੇ ਜੋਤ ਦੇ ਆਖੇ ਲੱਗੇ ਉਹਨਾਂ ਦਾ ਯੋਗਦਾਨ ਉਦੋਂ ਵੀ ਵੱਡਾ, ਐਂ ਕਹਿ ਸਕਦੇ ਆ।
ਹਾਂ ਸਹੀ ਗੱਲ, ਸਹੀ ਗੱਲ ਆ। ਨਹੀਂ ਬਸ ਇੱਕ ਇਹ ਹੁੰਦਾ ਨਾ ਵੀ ਹਰੇਕ ਪਰਿਵਾਰਾਂ 'ਚ ਹੁੰਦੀਆਂ ਮਾੜੀਆਂ ਮੋਟੀਆਂ ਨੋਕ ਝੋਕ ਹੁੰਦੀ ਆ, ਉਹ ਚੀਜ਼ ਨੂੰ ਪਿੱਛੇ ਛੱਡ ਕੇ ਅੱਗੇ ਵਧਣਾ ਚਾਹੀਦਾ।
ਪਰ ਉਹ ਚੀਜ਼ ਨੂੰ ਪਿੱਛੇ ਛੱਡ ਦੇਣਾ ਚਾਹੀਦਾ।
ਤੇ ਅੱਜ ਦੇ ਟਾਈਮ ਵਿੱਚ
ਨਹੀਂ, ਉਹ ਤਾਂ ਹੈ ਹੀ ਹੈ ਪ੍ਰੈਜ਼ੈਂਟ ਜਿਉ ਆਪਾਂ ਜੀਵਾਂਗੇ ਅੱਜ ਦਾ ਦਿਨ ਹੈ ਜੋ ਉਹ ਜੀਵਾਂਗੇ ਕੱਲ ਦਾ ਕੱਲ ਨੂੰ।
ਕੱਲ ਦਾ ਕੱਲ ਨੂੰ।
ਨਹੀਂ,
ਹਾਂ,
ਜੇ ਕੱਲ ਨੂੰ ਵੀ ਅੱਜ ਵਾਲਾ ਦਿਨ ਲੈ ਕੇ ਬੈਠ ਗਏ ਤਾਂ ਕਿਵੇਂ
ਨਾਲੇ
ਪਰ ਹੁਣ ਆਪਣਾ ਪਰਿਵਾਰ ਸਾਰੇ ਇਕੱਠੇ ਇਕੱਠੇ ਰਹਿੰਦੇ, ਕਿੰਨਾ ਵਧੀਆ ਲੱਗਦਾ ਨਾ, ਕੋਈ ਫੰਕਸ਼ਨ ਹੁੰਦਾ।
ਆਪਾਂ ਨੂੰ ਨਹੀਂ ਵਧੀਆ ਲੱਗਦਾ।
ਹਾਂ ਹਾਂ, ਉਹਨਾਂ ਨੂੰ
ਤੁਹਾਡੇ ਜਿਹੜੇ ਵਲੌਗ ਦੇਖਦੇ ਆ ਬੰਦੇ ਜਾਂ ਤੁਹਾਡੇ ਨਾਲ ਆਡੀਅੰਸ ਜੁੜੀ ਆ, ਉਹਨਾਂ ਨੂੰ ਵੀ ਵਧੀਆ ਲੱਗਦਾ।
ਹੂੰ ਸਾਰੇ ਕਹਿੰਦੇ ਆ ਵੀ ਤੁਹਾਡਾ ਪਰਿਵਾਰ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਇਕੱਠੇ ਹੁੰਨੇ ਆ। ਤੇ ਕਿਸੇ ਨੇ ਉੱਤੇ ਇੰਸਟਾਗ੍ਰਾਮ ਤੇ ਵੀ ਕਹਿੰਦੇ ਵੀ ਪਿਓ ਕਿੰਨਾ ਖੁਸ਼ ਹੁੰਦਾ ਹੋਊਗਾ ਜਦੋਂ ਤਿੰਨੇ ਜਵਾਈ ਇਕੱਠੇ ਹੁੰਦੇ ਆ।
ਵੀ ਪਿਓ ਨੂੰ ਕਿੱਦਾਂ ਵਧੀਆ ਫੀਲ ਹੁੰਦਾ ਹੋਊਗਾ ਵੀ ਮੇਰੇ ਤਿੰਨੇ ਹੀ ਪ੍ਰਾਹੁਣੇ ਇੱਕੋ ਛੱਤ ਦੇ ਥੱਲੇ ਇਕੱਠੇ ਬੈਠੇ ਆ। ਸੋ ਇਹਦੇ ਵਿੱਚ ਹਰੇਕ ਬੰਦੇ ਦਾ ਯੋਗਦਾਨ ਹੁੰਦਾ, ਬਾਈ ਦਾ ਆਪਦਾ ਆ, ਜਿੰਦਰ ਬਾਈ ਦਾ ਆਪਦਾ ਆ। ਜੇ ਇਹਨਾਂ ਦੀ ਸਮਝਦਾਰੀ ਆ ਤਾਂ ਹੀ ਇਹ ਇਕੱਠੇ ਆ ਸਾਰੇ ਜਾਣੇ। ਤੇ ਬੇਅੰਤ ਬਾਈ ਆਪਣੇ ਹਜੇ ਹੈ ਨਹੀਂਗੇ, ਉਹਨਾਂ ਨੂੰ ਮਿਲਾਵਾਂਗੇ ਕੱਲ ਨੂੰ ਵੀ ਤਿੰਨੇ ਪ੍ਰਾਹੁਣੇ ਸਾਡੇ
ਕੱਲ ਨੂੰ ਇਹ ਸੇਮ ਗੱਲਾਂ ਫਿਰ ਦੁਬਾਰਾ ਰਿਪੀਟ ਕਰਾਂਗੇ।
ਕੱਲ ਮਿਲਦੇ ਆ ਸਾਰੇ ਫੇਰ।
ਇਕੱਠੇ। ਜਿਹੜੀ ਮਰਜ਼ੀ ਹੋਵੇ ਬਾਈ, ਸਾਨੂੰ ਬੜਾ ਭੌਂਕਦਾ ਏ।
ਨਹੀਂ ਨਹੀਂ ਤਾਂ ਆਪਦੀ ਡਿਊਟੀ
ਕਲਿੱਪਾਂ ਦੇ ਦੀ।
ਮੈਂ ਵੀ ਕਹਾਂ ਕਿਹਾ ਕਾਤੇ ਨਹੀਂ ਅਜੇ ਤੱਕ।
ਹਜੇ ਕੱਲ ਵਾਲੀ ਵੀ ਲੈਣੀ ਵੀ ਤੇਰੇ ਤੋਂ ਕਲਿੱਪ ਇੱਕ।
ਆ ਦੇਖੀ ਕਿੰਨੇ ਚਮਕਦੇ ਆ ਪੱਤੇ ਹਨਾ, ਬੜੇ ਚਮਕਦੇ ਆ ਬਾਈ। ਆਹ ਲਾਏ ਕਿਹਦੇ ਆ ਫਿਰ ਬਾਲਾਂ ਵਾਂਗੂ,
ਮੇਰੇ ਲੱਗਿਆ
ਵਾਲ ਵੀ ਕਾਲੇ ਤੇ ਪੱਤੇ ਹਰੇ ਪੂਰੇ। ਹਾਂ ਉਹੀ ਕਹਿੰਦੀ ਵੀ ਕਿੰਨੇ ਚਮਕਦੇ ਆ।
ਮੈਂ ਤੈਨੂੰ ਦੱਸਾਂ ਭਾਜੀ, ਹੁਣੇ ਮਿਰਚਾਂ ਚੱਕ ਲੈ, ਵਾਲਾਂ ਤੋਂ ਵੀ ਤੇ ਪੱਤਿਆਂ ਤੋਂ ਵੀ।
ਹਾਂ ਹਾਂ ਸੱਚੀ
ਪੈੜ ਪੈੜ ਚੱਕ
ਨਜ਼ਰ ਮਾ ਬਾਈ ਮੇਰੇ ਪੈਰਾਂ ਦੀ ਮਿੱਟੀ ਚੱਕ ਲਈ, ਮੈਂ
ਪੈੜ ਚੱਕ, ਹਾਂ ਪੈੜ ਚੱਕ
ਪੈੜ ਚੱਕ
ਆਪੇ ਕਹਿ ਜਾਂਦੀ ਆ।
ਕੇ, ਨਹੀਂ ਪੈੜ ਚੱਕ ਕੇ
ਹੈ। ਹਾਂ, ਕਿਤੇ ਆਏ ਹੱਥ ਮਾਰਾ ਦੇ ਨਾਲ ਨਾਲ ਹੀ ਚੱਲ ਜਾਣ।
ਨਾਲੇ ਪੱਤੇ ਡਿੱਗੇ ਹੋਣ। ਨਹੀਂ ਨਿਕਲਦੇ ਸਾਰੇ, ਇੱਥੇ ਇੱਕ ਮੂੰਹ ਬਣਾਉਣਾ, ਠੀਕ ਹੈ।
ਮੁੜ ਕੇ ਮੈਨੂੰ ਗਾਲਾਂ ਕੱਢੇ ਬਾਈ, ਉਹੀ ਕਹਿ ਕੇ ਗਈ ਸੀ ਬਾਈ ਜੋਦੇ ਬਾਈ ਮੇਰੇ ਪੈਰਾਂ ਦੀ ਮਿੱਟੀ ਚੱਕ ਲਿਆਉਣ ਜਾਂਦੀ ਦੀ। ਮੈਂ ਇਹਨਾਂ ਦੇ ਵਾਲਾਂ ਦੀ ਤਾਰੀਫ ਕੀਤੀ ਆ।
ਦੇ ਚਪਲੋ ਚਪਲੀ ਹੋ ਜਾਣਾ।
ਐਨੀ ਬੰਦੇ ਗੰਜੇ ਹੀ ਹੋ ਜਾਣ,
ਹਾਂ ਕਿੰਨੀ ਸ਼ਾਈਨਿੰਗ ਆ ਹੈ,
ਹਾਂ
ਐਨੀ ਤਾਰੀਫ ਬੰਦੇ ਗੰਜੇ ਹੀ ਹੋ ਜਾਣ।
ਚਲੋ ਫਿਰ।
ਜਾਣਾ ਹੀ ਪੈਣਾ।
ਆਹ ਡੱਡੀ ਕਿੱਥੇ ਬੜੀ ਆ?
ਉਹ ਬਹਿ ਗਈ ਵਿੱਚ।
ਇਹਦੇ ਸਮਾਨ ਦੇ ਨਾਲ ਅੰਦਰ ਲਾ
ਨੀ ਛੋਨੀ
ਯਾਦ ਕਰੇਗੀ।
ਆ ਵੀ ਚੱਲਾ ਨਾਲ ਆਪਣੇ।
ਆ ਤਕਦੀਰ ਆਓ, ਆ ਜਾਓ।
ਬਾਏ ਕਰਦੇ ਫੁੱਫੜ ਜੀ ਨੂੰ।
ਇੱਕ ਨਹੀਂ, ਮੈਂ ਆਪ ਜਾਣਾ ਤੇਰੇ ਨਾਲ। ਆ ਤਾਂ ਜਾਓ ਇੱਕ ਵਾਰੀ।
ਮਿਲ ਤਾਂ ਲੈ।
ਠੀਕ ਹੈ ਬਸ ਤੂੰ ਇੱਥੇ। Hello, bye.
Bye bye ਤਾਂ ਕਰਦੇ
ਹਾਂਜੀ,
ਮੈਂ ਕੁੱਤਾ ਚੰਗਾ ਰੱਖਿਆ, ਉਹਦੇ ਭੌਂਕੀ ਇਧਰੋਂ, ਮੈਂ ਆਇਆ ਗੱਡੀ ਵਾਲੇ ਪਾਸਿਓਂ, ਉਹ ਉਧਰ ਨੂੰ ਭੱਜ ਗਿਆ।
ਫੁੱਫੜ ਜੀ ਨੂੰ। ਹਾਂ
ਇਹ ਤਾਂ ਉਹਦੀ ਡਿਊਟੀ ਵਜਾਉਂਦਾ ਵਿਚਾਰਾ।
ਇਹਨੇ ਰਾਖੀ ਰੁਕੀ ਨਹੀਂ ਕਰਨੀ।
ਪਿੱਛੇ ਬਹਿਣਾ ਜਾ ਜਾਵੜਾ
ਆ ਜਾ ਮਗਰ ਆ ਜਾ।
ਬੜੀ ਜੋ ਤੈਨੂੰ
ਠੀਕ ਹੈ ਕਰੋ।
ਮੈਂ ਬਾਈ ਹੱਥ ਪਾਇਓ ਇੱਕ ਮਿੰਟ।
ਗਿਆ ਗਿਆ ਗਿਆ।
ਚੱਲ ਚੱਲ ਜਾਣਾ ਨਾਲ ਤੂੰ ਨਾਨੂ ਕੋਲ।
ਬਾਏ।
ਬਾਏ ਕਰ ਦੇ ਤੂੰ ਵੀ ਆ।
ਤੂੰ ਵੀ ਆ।
ਮੇਰੇ ਪੇਪਰ ਚੱਲੀ ਜਾਂਦੇ ਨਹੀਂ।
ਨਹੀਂ
ਕੁਛ ਨਹੀਂ ਲੈ।
ਹਾਂ ਪੁੱਤੂ ਬਾਏ ਕਰ ਦੇ ਮੰਮਾ ਨੂੰ।
ਮਨ ਫਿਰ ਮੰਮਾ ਨੂੰ ਬਾਏ ਕਰ ਦੇ। ਬਾਏ। ਬਾਏ ਕਰਦੇ ਦੀਦੀ ਨੂੰ। ਬਾਏ।
ਲੋ ਜੀ
ਹੁਣ ਤਾਰਨਾ ਔਖਾ ਹੋ ਜਾਊਗਾ।
ਚੱਲ ਫਿਰ ਤੜਕੇ ਆ ਜੀ, ਗੱਡੀ ਚਲਾਈ ਆ ਜਾ ਆ ਜਾ।
ਉਹ ਮੋਰੇ ਆ ਜਾ ਫਿਰ।
ਹਾਏ ਨੀ ਰੋ ਪਿਆ ਵਿਚਾਰਾ। ਆ ਲੈ ਆ ਲੈ ਆ ਲੈ। ਸਾਥ ਪਾਣੀ ਅੱਜ ਬਲੂ ਹੈ, ਪਾਣੀ ਪਾਣੀ।
ਮਸਾ ਜਾਨ ਚ ਜਾਨ ਪਈ ਹੈ। ਠੀਕ ਹੈ ਮਹਾਰਾਜ।
ਇਹ ਕਰ ਗਿਆ ਚੁੱਪ।
ਤਕਦੀਰ
ਹੋ ਗਿਆ। ਬਾਏ ਕਰਦੇ ਫੁੱਫੜ ਜੀ ਨੂੰ। ਬਾਏ ਫੂਫੂ, ਬਾਏ।
ਇਹ ਹੁਣ ਉਹ ਕਰਨ ਲੱਗ ਗਿਆ ਨਾ।
ਜਵਾਕਾਂ ਨਾਲ ਸੱਚੀ ਬਾਲਾ ਉਹ ਆ। ਹਾਏ ਬਾਲਾ ਰੋਈ ਜਾਂਦਾ। ਮੈਂ ਕੀ
ਮੈਂ ਕਿਹਾ
ਅਸੀਂ ਸਾਰੇ ਚੱਲੇ ਆ ਹੁਣ ਘਰ ਨੂੰ। ਰਾਤ ਦੇ ਵੱਜ ਚੁੱਕੇ ਆ ਸੱਤ ਚੁਤਾਲੀ। ਹੁਣ ਸਮਰ ਨੂੰ ਕਹੀ ਜਾਂਦੀ ਹੈ ਇਹ ਵੀ ਸਮਰ ਚਾਹੀਦਾ ਪਹਿਲਾਂ ਉਹਨੂੰ।
ਸਮਰ ਪੁੱਤ ਮੰਮਾ ਕੋਲੇ ਆ, ਆਪਣੀ ਕੋਲੇ ਸਮਰ।
ਕੱਲ ਨੂੰ ਆਊਗਾ ਸਮਰ।
ਕੱਲ ਨੂੰ ਆਊਗਾ ਸਮਰ।
ਠੀਕ ਆ।
ਸੰਮੀ ਕੱਲ ਨੂੰ ਆਊਗਾ। ਭੂਆ ਵੀ
ਭੂਆ ਵੀ ਕੱਲ ਨੂੰ ਆਉਣਗੇ।
ਕੱਲ ਨੂੰ ਆਊ। ਫੁੱਫੂ ਵੀ ਕੱਲ ਨੂੰ ਆਊਗਾ।
ਮੋਦੀ
ਮਿੱਟੀ
ਮੋਦੀ ਮੋਦੀਪ।
ਮੋਦੀ ਵੀ ਕੱਲ ਨੂੰ ਆਊਗੀ।
ਹੋਰ ਹੋਰ ਕੋਈ ਰਹਿ ਗਿਆ ਹੋਵੇ?
ਹੋਰ ਕੋਈ
ਬਸ ਇੰਨੇ ਕਦੇ ਹੀ ਪਤਾ ਇਹਨੂੰ ਹਜੇ। ਚੱਕ ਲਈ ਕਢਾਉਣ।
ਉਹ ਵੀ ਬਟਾਰੇ ਖੋਲਣ।
ਅੱਜ ਮੈਂਬਰਾਂ ਨੂੰ ਤਾਂ ਉਹ ਵੀ ਸਮਝਦੇ ਆ ਕਿ ਫੋਨ ਹੀ ਨਹੀਂ ਬੰਦ ਕਰਦੇ।
ਸਕੈਨ ਟੈਕ ਕੇ ਮਿਲਿਆ ਸੀ ਮੈਂਬਰਾਂ ਨੂੰ।
ਭਗਵੰਤ ਮਾਨ ਸਰਕਾਰ ਨੇ ਪੂਰੀ ਪਾਵਰ ਦਿੱਤੀ ਹੈ ਮੈਂਬਰਾਂ ਨੂੰ।
ਆਹ ਵੇਖ, ਸੂਤੀ ਚੁੰਨੀਆਂ ਲਿਆ ਕੇ।
ਏਦਾਂ ਹੀ ਆ, ਸਾਨੂੰ ਐਵੇਂ ਨਾ ਸਮਝ ਕੇ ਕੋਈ ਗਲਤ ਮਾਰ ਕਮੈਂਟ ਕਰ ਦਿਓ।
ਬਹਿ ਜਾਓ ਬਹਿ ਜਾਓ, ਕੁਰਸੀਆਂ ਤੁਹਾਡੇ ਵਾਸਤੇ ਲਾਈਆਂ।
ਘੇਰਾ ਪਾਇਆ।
ਜੇ ਨਾ ਪਸੰਦ ਆ ਆਇਓ ਪਾਪਾ ਜੀ ਪਹਿਲਾਂ
ਨਹੀਂ।
ਪਹਿਲਾਂ ਪਾਪਾ ਜੀ।
ਮੰਮੀ ਦੇ ਫੜਾ ਦੂੰ।
ਪਹਿਲਾਂ ਪਾਪੇ ਨੂੰ ਤੁਸੀਂ ਬਹਿ ਤਾਂ ਪਾਪਾ ਆ ਲਓ।
ਖੜਾ ਕੀਤਾ ਨਾ। ਆਹੋ।
ਕੁੜਤਾ ਪਜਾਮਾ
ਕੁੜਤੇ ਪਜਾਮੇ
ਲਿਆਂਦੇ ਕੁੜਤੇ ਪਜਾਮੇ ਆ, ਚਾਦਰਾ ਤੁਹਾਨੂੰ ਊਂ ਲਿਆਤਾ ਨਾਲ ਵੀ ਫਿਰ ਹੰਡੇ ਜਾਂਦੇ ਕੁੜਤੇ ਪਜਾਮੇ। ਡੈਡੀ ਨੂੰ ਵੀ ਦੀਵਾਲੀ ਤੇ ਮੈਂ ਕਿਹਾ
ਦੀਵਾਲੀ ਦਾ ਗਿਫਟ ਹੈ ਇਹ।
ਦਵਾਈ ਦਾ ਦੁਸਹਿਰਾ ਪਹਿਲਾਂ।
ਦੁਸਹਿਰਾ ਦਾ ਟੱਪ ਜੂਗਾ ਕੋਈ ਨਹੀਂ।
ਰਾਮਲੀਲਾ ਕਰਨੀ ਹੈ ਪਹਿਲਾਂ ਆਪਾਂ ਸਾਰੇ ਨੇ। ਪਾਪਾ ਕਿਵੇਂ ਸਹੀ ਆ?
ਪਹਿਲਾਂ ਤੁਸੀਂ ਬੰਦ ਹੀ
ਘਰ ਦੀ ਰਾਮਲੀਲਾ ਦੀ ਪਾਰਟੀ। ਆ ਦੋ ਤੁਹਾਡੀਆਂ।
ਤੇ ਪੱਗ ਇੱਕ ਤਾਂ ਆਪਣੇ ਪਈ ਸੀਗੀ।
ਨਹੀਂ, ਆਪਾਂ ਨਵੇਂ
ਇਹ ਆ ਕੇ ਵੀ ਅਸੀਂ ਦਵਾਈ ਦੇ ਆ ਕੇ ਦੇਵਾਂਗੇ।
ਆ ਤੁਹਾਡਾ ਚਾਦਰਾ।
ਇਹ ਉਹੋ ਹੀ ਆ ਵੱਡੇ ਬਣੇ ਦਾ ਹੀ ਕਹਿਰਾ ਸਵਾ ਦੋ ਮੀਟਰ।
ਤੇ ਇੱਕ ਆ।
ਚੱਕ।
ਅਸੀਂ ਆਏ ਨਾ ਇਹਨਾਂ ਦੀਆਂ ਦਿਵਾਲੀ ਦਾ। ਇਹ ਸਾਡੇ ਜਵਾਈ ਨੇ ਲੈ ਕੇ ਦਿੱਤੇ ਆ, ਮੈਂ ਇਹਨਾਂ ਨੂੰ ਲੈ ਕੇ ਦਿੱਤੇ ਆ।
ਠੀਕ ਆ, ਬਹੁਤ ਸ਼ੁਕਰੀਆ, ਸ਼ੁਕਰੀਆ, ਬਹੁਤ ਵਧੀਆ।
ਆ ਮੇਰਾ ਪਾਪਾ ਮੈਨੂੰ ਲੈ ਤਾਂ ਮੈਂ ਕਹਿੰਦਾ ਤੂੰ ਵੀ ਲੈ ਲੈ।
ਮੈਂ ਕਿਹਾ ਦੀਵਾਲੀ ਤੇ ਸਾਰਿਆਂ ਲਈ ਨੇ। ਹਾਂ
ਲਾਲੀ ਹੁਣੀ ਤਾਂ ਹੁਣ ਆਪਣੇ ਸਹੁਰੇ ਗਈਆਂ।
ਲਾਲੀ ਹੁਣੀ ਗਈਆਂ ਘਰੋਂ ਘਰੀ, ਉਹ ਵੇ ਖੜੇ ਲਾ।
ਮਾਸਟਰ ਜੀ ਮੈਨੂੰ ਲੈ, ਮੈਂ ਛੇ ਸੂਟ ਲੈ ਕੇ ਆਈ ਹਾਂ, ਲੈ ਕੇ ਦਿੱਤੇ ਆ ਮੈਨੂੰ।
ਹਾਂ, ਜਿਹੜੇ ਤੁਹਾਨੂੰ ਸੋਹਣੇ ਲੱਗੇ ਨਾ
ਹਾਂ, ਉਹ ਹੁਣ ਇਹ ਹੁਣ ਆਪਦੇ ਘਰੋਂ ਘਰੀ ਬਣਾਉਂਦੇ ਬਈ।
ਲੈ ਲਏ ਅਸੀਂ।
ਨਹੀਂ, ਆਪਾਂ ਵੀ ਦੇ- ਆਪਾਂ ਵੀ ਜਿਹੜੇ ਟਾਈਮ ਦੇਣਾ ਹੁੰਦਾ ਉਦੋਂ ਦਿੰਨੇ ਆਪਾਂ।
ਐਤਕੀ ਆਇਆ ਤੇ ਮੈਂ ਦੇ ਦਾਂ ਇਹਨਾਂ ਨੂੰ ਪਹਿਲੇ ਹੀ ਸਾਰੀਆਂ ਨੂੰ ਇੱਕੋ ਜਿਹਾ।
ਅਸੀਂ ਲੈ ਲਏ ਆ, ਬਹੁਤ ਪਸੰਦ ਆ।
ਮਾਸੜ ਜੀ, ਦੀਵਾਲੀ ਦਾ ਇੱਕ ਸੂਟ ਹੁੰਦਾ, ਇੱਧਰ ਛੇ ਲੈ ਆਈ ਉੱਧਰ ਜਾ ਕੇ ਫਿਰ
ਹਾਂ,
ਮੈਂ ਛੇ ਸੂਟ ਲੈ ਕੇ ਆਈ ਆ।
ਪਾਪਾ ਭਾਵੇਂ ਇਹਨਾਂ ਲਾ ਲਿਓ ਚਾਦਰਾਂ ਤੇ ਭਾਵੇਂ ਇਹਨਾਂ ਲਾ ਲਿਓ, ਜਿਹੜਾ ਤੁਹਾਨੂੰ ਵਧੀਆ ਲੱਗੂਗਾ।
ਜਿਹੜਾ ਜਿਹੜਾ ਕਰ ਸਕਦਾ ਆਈ ਹੈ।
ਸਾਰਿਆਂ ਨੂੰ, ਸਾਰਿਆਂ ਦੇ ਹੈਗੇ ਆ ਮਾਸੜ ਜੀ।
ਕੁੜਤਾ ਪਜਾਮੇ ਲੈਣਾ
ਸੋਹਣਾ।
ਕੁੜਤਾ ਪਜਾਮਾ ਇੱਕ ਤਾਂ ਬਣਾਉਣਾ।
ਲਾਲੀ ਨੂੰ ਦੇਣ ਗਈ ਟਾਈਮ ਤੇ ਦੋਨੇ ਕੁੜਤੇ ਪਜਾਮੇ ਲਿਆਤੇ ਆ ਪੂਰੇ ਪੂਰੇ,
ਲੈ ਸਾਰਿਆਂ ਤੁਸੀਂ ਸਾਡੀਆਂ ਟੈਨਸ਼ਨ
ਆਹੋ, ਫਿਰ ਆਏ
ਤੇ ਮੁੜ ਕੇ
ਸਾਨੂੰ ਛੱਡ ਕੇ
ਵਧੀਆ।
ਚਾਦਰਾਂ ਲਾ ਲਿਓ, ਮੁੜ ਕੇ ਤੁਹਾਡਾ ਪੂਰਾ ਕੁੜਤਾ ਪਜਾਮਾ ਬਣ ਜਾਊਗਾ।
ਹੈਗੇ ਆ ਦੇਣ ਵਾਲੇ।
ਵਧੀਆ, ਅੱਗੇ ਬਣਾਉਂਦਾ ਹੁੰਦਾ ਸੀ ਫਿਰ।
ਮੰਮੀ ਸੋਹਣਾ ਸੂਟ, ਮੰਮੀ ਦਾ ਆਹ ਸੂਟ ਬਹੁਤ ਸੋਹਣਾ ਨਾ,
ਵਧੀਆ ਪੁੱਤ, ਵਧੀਆ।
ਬਹੁਤ ਸੋਹਣਾ।
ਆਫ ਵਾਈਟ ਦਾ ਲੱਗਾ ਇਹਦੇ ਨਾਲ, ਦੇਖੋ ਖੋਲ
ਖੋਲ ਕੇ ਦੇਖ ਲੋ।
ਲਓ ਫਿਰ ਸੂਟ ਸਾਟ ਦੇਖ ਲਿਆ ਹੁਣ ਤੇ ਲਓ ਜੀ ਪਤਾ ਇੱਥੇ।
ਕੇ। ਆਹ ਵਾਲਾ ਤੇਰੇ ਲਈ ਆਹ ਰੰਗ ਲਿਆ ਮੈਂ ਕਿਹਾ ਤੂੰ ਸੋਹਣੇ
ਨਹੀਂ, ਮੈਂ ਉਹ ਰੰਗ ਵਧੀਆ।
ਸੋਹਣੇ ਆ ਨਾ।
ਆਹ ਸੋਹਣਾ ਹੈ।
ਆਹ ਸਟਾਲ ਨਾਲ ਹੈ ਮੰਮੀ ਦਾ।
ਤੇ ਸਿਆਲ ਵਾਲਾ ਲਿਆਤਾ ਹੁਣ।
ਸਿਆਲ ਹੁਣ ਮੰਮੀ ਨੂੰ ਦੋ ਪਿਛਲੇ ਸਾਲ ਬਣਾਤੇ ਸੀ, ਦੋ ਐਤਕੀ ਬਣਾ।
ਆ ਵੀ ਸਿਆਲ ਵਾਲਾ ਹੀ ਹੈ, ਵਧੀਆ ਹੈ।
ਆਹ ਲੱਗਦਾ ਵੀ ਸਿਆਲਾਂ ਨਾਲ ਪਾਪੇ ਦੇ ਵੀ ਸਿਆਲਾਂ ਨਾਲ।
ਵਧੀਆ ਵੀ ਸੋਹਣੇ ਆ, ਬਹੁਤ ਸੋਹਣੇ।
ਫਿਰ ਗਾਂਹ ਪੈ ਜਾਣਗੇ।
ਬਹੁਤ ਪਿਆਰਾ ਲੱਗਾ।
ਮੰਮੀ ਦਾ ਖੋਲ ਕੇ
ਉਹ ਕੀ ਆ, ਚੁੰਨੀਆਂ ਨੇ ਇਹ?
ਇਹ ਤਾਂ ਪਹਿਲਾਂ ਲਿਆਂਦੇ ਸੂਟ।
ਇਹ ਨਾਲ ਦੇ ਸੂਟ ਸੀਗੇ ਮੰਮੀ ਘਰੇ ਪਾਉਣ ਲਈ ਸੀਗੇ ਇਹਨਾਂ ਦਾ ਫਿਰ।
ਉਹਦੀ ਗਰਮੀ ਚ ਬਣਾਏ ਸੀ।
ਮੰਮੀ ਦੇਖ ਸ਼ਾਲ।
ਠੀਕ ਨਾਲ ਬਹੁਤ ਵਧੀਆ।
ਇਹ ਸੂਟ ਬਹੁਤ ਸੋਹਣੇ ਆ।
ਸੋਹਣੇ ਆ।
ਆ ਅੱਗੇ ਵੀ ਤੂੰ ਲਿਆਈ ਸੀ ਉਦੋਂ, ਕਿੱਥੋਂ ਲਿਆਈ ਸੀ ਉਦੋਂ? ਬਹੁਤ ਸੋਹਣਾ।
ਪਿਛਲੇ ਸਾਲ ਵੀ ਸਟਾਲ ਵਾਲੇ ਲਿਆਏ ਸੀਗੇ। ਹਾਏ ਬਿਨਾਂ ਚੁੰਨੀਆਂ
ਇੱਧਰ ਆ ਜਾਓ, ਉੱਥੇ ਬੈ- ਬੈਠੋ।
ਬਸ ਨਾ ਨਾ,
ਨਾ ਬਿਨਾਂ
ਇਹਦੇ ਨਾਲ
ਮੈਂ ਤਾਂ ਹੁਣ ਕਲਿੱਪਾਂ ਜਿਹੀਆਂ ਪਾ ਦਈਏ ਇੱਧਰ।
ਮੋਟੇ ਆ, ਲਿਆ ਕੇ ਦਊਂਗੀ, ਉੱਥੇ ਮਿਲੀਆਂ ਨੀ।
ਐਡੀਟਿੰਗ ਕਰਨ ਕੇ
ਹੋਰ ਮੇਰਾ ਐਡੀਟਰ ਅੱਗੇ
ਸਿਆਲਾਂ ਵਾਲੇ ਆ।
ਮੈਂ ਕਿਹਾ ਮੇਰਾ ਸਹੁਰਾ ਨਾ ਗੁੱਸੇ ਹੋ ਜੇ, ਉਹਨੂੰ ਵੀ ਲੈ ਦਿੰਨੇ ਕੁੜਤਾ ਮੈਂ ਦੀਵਾਲੀ ਤੇ।
ਬੈਠਾ ਗਿਆ।
ਹੈਂ?
ਮੈਂ ਕਿਹਾ ਮੇਰਾ ਸਹੁਰਾ ਨਾ ਗੁੱਸੇ ਹੋ ਜੇ।
ਸੋਹਣੇ ਆ ਸੂਟ, ਵਧੀਆ।
ਸੋਹਣਾ। ਮੈਂ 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 ਕਹਿੰਦਾ ਉਹਨਾਂ ਇਹਨਾਂ ਲਈ ਵੀ ਲੈ, ਮੰਮੀ ਲਈ ਤੇ ਡੈਡੀ ਲਈ ਵੀ ਲੈ ਲਾ।
ਇਹਨਾਂ ਦੀ ਤਾਂ ਆਪਣਾ ਥਾ।
ਬਹੁਤ ਵਧੀਆ
ਆਹੋ।
ਲੋ ਵੀ ਗਾਇਜ਼, ਘਰੇ ਪਹੁੰਚ ਗਏ ਤੇ ਰਾਤ ਦੇ ਵੱਜ ਚੁੱਕੇ ਆ ਨੌਂ ਤੇ ਇਸ ਵਲੌਗ ਨੂੰ ਕਰਦੇ ਆ ਖਤਮ। ਮਿਲਦੇ ਆ ਨਵੇਂ ਵਲੌਗ ਦੇ ਨਾਲ। ਅੱਜ ਆਪਾਂ ਸਾਰੇ ਦਿਨ ਦੇ ਵਿੱਚ ਕਈ ਕੰਮ ਕੀਤੇ ਵੈਸੇ ਤਾਂ, ਤੇ ਪਰ ਸਵੇਰੇ ਸਵੇਰੇ ਆਪਾਂ ਗਏ ਜੋਧੇ ਟਾਂਕੇ ਕਟਵਾਉਣ ਹਸਪੀਟਲ, ਤੇ ਟਾਂਕੇ ਵਧੀ- ਮਤਲਬ ਵੀ ਠੀਕ ਠਾਕ ਸੀ, ਸੁੱਕ ਗਏ ਸੀ ਜ਼ਖਮ, ਤੇ ਡਾਕਟਰ ਸਾਹਿਬ ਨੇ ਕੱਟ ਤੇ ਟਾਂਕੇ, ਹਨਾ। ਤੇ ਹੁਣ ਥੋੜ੍ਹੀ ਬਹੁਤ ਇੱਕ ਵਾਰੀ ਜਦੋਂ ਟਾਂਕੇ ਕੱਟਦੇ ਉਦੋਂ ਮਾੜੀ ਮੋਟੀ ਤਕਲੀਫ ਤਾਂ ਆਉਂਦੀ ਆ, ਹਨਾ। ਉਹ ਚਲੋ ਇੰਨਾ ਕੁ ਵੀ ਹੌਲੀ ਹੌਲੀ ਉਹ ਵੀ ਸੈੱਟ ਹੋ ਜਾਊਗਾ। ਹੁਣ ਡਾਕਟਰ ਸਾਹਿਬ ਨੇ ਕਿਹਾ ਵੀ ਮਲਟੀ ਵਿਟਾਮਿਨ ਦੀਆਂ ਗੋਲੀਆਂ ਖਾਓ ਬਸ, that's it. ਬਾਕੀ ਉਹਨਾਂ ਨੇ ਪੁੱਛਿਆ ਵੀ ਤੇਜ਼ਾਬ ਵਗੈਰਾ ਤਾਂ ਨਹੀਂ ਬਣਦਾ ਜਾਂ ਮੰਨ ਲਓ ਕੋਈ ਕਈ ਕੋਈ, ਕਿਉਂਕਿ ਇਹ ਆਪਰੇਸ਼ਨ ਤੋਂ ਬਾਅਦ ਆਉਣ ਲੱਗ ਜਾਂਦੀ ਹੈ ਪ੍ਰੋਬਲਮ ਕਈ ਵਾਰੀ ਵੀ ਕੁਛ ਪੇਸ਼ੈਂਟਸ ਨੂੰ ਵੀ ਤੇਜ਼ਾਬ ਬਣਨ ਲੱਗ ਜਾਂਦਾ ਬਹੁਤ ਜ਼ਿਆਦਾ, ਹੈ ਨਾ। ਅਤੇ ਪਰ ਜੋਤ ਕਹਿੰਦੀ ਵੀ ਨਹੀਂ, ਮੈਂ ਸੈੱਟ ਹਾਂ, ਪਹਿਲਾਂ ਬਣਦਾ ਸੀ ਬਟ ਹੁਣ ਨਹੀਂ, ਵੀ ਓਕੇ ਰਿਪੋਰਟ ਆ ਜਮਾਂ। ਅਤੇ ਬਾਕੀ ਫਿਰ ਉਹ ਕਹਿੰਦੇ ਵੀ ਬਸ ਮਲਟੀ ਵਿਟਾਮਿਨ ਖਾਓ, ਜੇ ਕੋਈ ਪ੍ਰੋਬਲਮ ਆਈ ਤਾਂ ਦਿਖਾ ਜਿਓ, ਅਦਰਵਾਈਜ਼ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਫਿੱਟ ਹੋ, ਠੀਕ ਹੈ। ਅਤੇ ਬਾਕੀ ਥੋੜ੍ਹੀ ਬਹੁਤ ਉਹ ਕਹਿੰਦੇ ਵੀ ਰੈਸਟ ਕਰੋ, ਪਰਹੇਜ਼ ਕਰੋ। ਅਤੇ ਛੇ ਮਹੀਨੇ ਤੱਕ ਉਹਨਾਂ ਨੇ ਦੱਸਿਆ ਵੀ ਤਿੰਨ ਤੋਂ ਛੇ ਮਹੀਨੇ ਜੇ ਤੁਸੀਂ ਭਾਰ ਚੱਕਣ ਦਾ ਪਰਹੇਜ਼ ਕਰ ਸਕਦੇ ਹੋ ਤਾਂ ਉਹ ਤੁਹਾਡੇ ਲਈ ਬੈਸਟ ਹੋਊਗਾ। ਅਤੇ ਇੱਕ ਬਸ ਸਫ਼ਰ ਤੋਂ ਥੋੜ੍ਹਾ ਜਿਹਾ ਉਹਨਾਂ ਨੇ ਹਜੇ ਕਿਹਾ ਵੀ ਹਫ਼ਤਾ ਦਸ ਦਿਨ ਜੇ ਹੋਰ ਤੁਸੀਂ ਸਫ਼ਰ ਨਾ ਕਰੋ ਤਾਂ ਤੁਹਾਡੇ ਲਈ ਬੈਸਟ ਰਹੂਗਾ। ਅਤੇ ਇੱਕ ਤਲਿਆ ਫਲਿਆ ਜਿਹੜਾ ਫੂਡ ਆ, ਮਤਲਬ ਬਾਹਰਲਾ ਫਾਸਟ ਫੂਡ ਆ, ਉਹ ਤੋਂ ਪਰਹੇਜ਼ ਕਰ ਲਓ, then ਤੁਸੀਂ ਓਕੇ ਹੋ ਬਸ, ਹੈ ਨਾ। ਅਤੇ ਬਾਕੀ ਆਹੀ ਚੀਜ਼ ਚਾਹੀਦੀ ਹੁੰਦੀ ਆ ਨਾ ਵੀ ਆਪਣਾ ਜਿਹੜਾ ਸਰਜਰੀ ਕੋਈ ਵੀ ਆਪਾਂ ਕਰਵਾਉਂਦੇ ਹਾਂ ਤਾਂ ਆਪਣੀ ਜਿਹੜੀ ਆ ਸਫਲਤਾਪੂਰਵਕ ਜਿਹੜੀ ਆ ਸਹੀ ਸਲਾਮਤ ਹੋ ਜਾਵੇ ਅਤੇ ਬੰਦਾ ਠੀਕ ਠਾਕ ਰਹੇ, ਕਿਉਂਕਿ ਸਰਜਰੀਆਂ 'ਚ ਵੀ ਹੋ ਜਾਂਦਾ ਕਈ ਵਾਰੀ ਗੜਬੜੇਸ਼ਨ, ਹੈ ਨਾ। ਅਤੇ ਬਾਕੀ ਬਈ ਮੈਂ ਇੱਕ ਇਹ ਵੀ ਕਹਿਣਾ ਸੀਗਾ ਵੀ ਆਪਣੇ ਪੰਜਾਬੀ ਇੰਡਸਟਰੀ ਦੇ ਜਿਹੜੇ ਗਾਇਕ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋ ਗਿਆ, ਹੈ ਨਾ। ਅਤੇ ਹੋਇਆ ਵੀ ਕਹਿੰਦੇ, ਮੈਂ ਤਾਂ ਜਿੰਨਾ ਕੁ ਸੁਣਿਆ ਵੀ ਹੋਇਆ ਵੀ ਕਹਿੰਦੇ ਅਵਾਰਾ ਪਸ਼ੂਆਂ 'ਚ ਵੱਜਿਆ ਮੋਟਰਸਾਈਕਲ। ਤਾਂ ਚਲੋ ਇਹ ਚੀਜ਼ਾਂ ਨੂੰ ਸਾਡੀਆਂ ਗੌਰਮੈਂਟਾਂ ਕਦੇ ਹੱਲ ਤਾਂ ਕਰਦੀਆਂ ਨਹੀਂ, ਠੀਕ ਹੈ। ਇਹ ਬਸ ਚਰਚਾ ਜਿਹੀ ਉੱਠਦੀ ਹੁੰਦੀ ਆ, ਬਾਕੀ ਇਹ ਕਰਨੇ ਕਿਸੇ ਨੇ ਨਹੀਂ ਹੱਲ ਇਹਨਾਂ ਦੇ ਅਵਾਰਾ ਪਸ਼ੂਆਂ ਦਾ ਹੱਲ, ਹੈ ਨਾ, ਠੀਕ ਹੈ। ਅਤੇ ਪਰ ਆਪਾਂ ਇੱਕ ਚੀਜ਼ ਕਰ ਸਕਦੇ ਹਾਂ, ਅਰਦਾਸ ਸੱਚੇ ਪਾਤਸ਼ਾਹ ਅੱਗੇ ਕਿ ਵੀ ਮਹਾਰਾਜ ਜਲਦੀ ਸਿਹਤਯਾਬੀ ਬਖਸ਼ਣ, ਹੈ ਨਾ। ਚਲੋ ਖਤਰੇ ਤੋਂ ਬਾਹਰ ਅੱਜ ਜਿੰਨੀ ਖਬਰ ਆਈ ਆ ਵੀ ਥੋੜ੍ਹੀ ਬਹੁਤ ਖਤਰੇ ਤੋਂ ਬਾਹਰ ਆ ਚੁੱਕੇ ਆ, ਠੀਕ ਹੈ। ਵੈਸੇ ਉਹਨਾਂ ਦਾ ਮਤਲਬ ਵੀ ਕਾਫੀ ਇੰਜਰੀਜ਼ ਹੋਈਆਂ ਆ, ਠੀਕ ਹੈ, ਬਟ ਕਹਿੰਦੇ ਵੀ ਅਰਦਾਸਾਂ ਇੰਨੀਆਂ ਜ਼ਿਆਦਾ ਹੋ ਰਹੀਆਂ ਅਤੇ ਆਪਾਂ ਵੀ ਅਰਦਾਸ ਕਰੀਏ ਕਿ ਹੈ ਨਾ ਕਿ ਚਲੋ ਜਲਦੀ ਤੋਂ ਜਲਦੀ ਰਾਜਵੀਰ ਜਵੰਦਾ ਜੀ ਨੂੰ, ਠੀਕ ਹੈ, ਤੰਦਰੁਸਤੀ ਸਿਹਤਯਾਬੀ ਬਖਸ਼ੇ ਮਹਾਰਾਜ, ਹੈ ਨਾ। ਅਤੇ ਚਲੋ ਕਿਉਂਕਿ ਗਾਇਕ ਜਾਂ ਉਹ ਬਾਅਦ 'ਚੋਂ ਨੇ ਬਾਕੀ ਸਾਰਾ ਕੁਛ, ਹੈ ਨਾ, ਅਤੇ ਵੀ ਪਹਿਲਾਂ ਉਹ ਇੱਕ ਧੀ ਦੇ ਪਿਤਾ ਨੇ ਅਤੇ ਮਾਂ ਦੇ ਪੁੱਤ ਨੇ, ਹੈ ਨਾ। ਸੋ ਇੱਕ ਇਹ ਚੀਜ਼ ਬਹੁਤ ਵੱਡਾ ਉਹ ਹੁੰਦਾ ਇੱਕ ਪਰਿਵਾਰ ਦੇ ਵਿੱਚ ਜਦੋਂ ਇੱਦਾਂ ਦਾ ਇੰਸੀਡੈਂਟ ਵਾਪਰਦਾ, ਹੈ ਨਾ, ਅਤੇ ਉਹਨਾਂ ਦੀ ਮਾਤਾ ਜੀ ਦੇ ਭਾਵੁਕ ਬੋਲ ਸੁਣੇ ਵੀ ਨਹੀਂ ਜਾਂਦੇ, ਬਹੁਤ ਔਖਾ। ਸੋ ਸਾਰੇ ਜਣੇ ਅਰਦਾਸ ਕਰਿਓ ਤਾਂ ਕਿ ਜਿਹੜਾ ਆ ਜਲਦੀ ਤੋਂ ਜਲਦੀ ਰਾਜਵੀਰ ਜਵੰਦਾ ਜੀ, ਠੀਕ ਹੈ, ਸਿਹਤਯਾਬ ਹੋ ਸਕਣ। ਅਤੇ ਬਾਕੀ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਲੱਗਦੇ ਆ, ਹਨਾ। ਅਤੇ ਮੌਸਮ ਥੋੜ੍ਹਾ ਜਿਹਾ ਠੰਡਾ ਹੋਣ ਲੱਗ ਪਿਆ ਹੁਣ ਸਵੇਰ ਸ਼ਾਮ, ਜਿਵੇਂ ਕਿ ਮੈਂ ਸਵੇਰੇ ਦੱਸਿਆ ਸੀ, ਹਨਾ। ਅਤੇ ਬਾਕੀ ਬਾਏ ਬਾਏ ਜੀ, ਗੁੱਡ ਨਾਈਟ।